ਸਾਡੀਆਂ ਬੱਚੀਆਂ ਹੈਗੀਆਂ ਨੇ ਜਾਂ ਸਾਡੇ ਬੱਚੇ ਹੈਗੇ ਨੇ ਉਹ ਐਵੇਂ ਲੱਗਦਾ ਵੀ ਇਹਨਾਂ ਨੂੰ ਕੁਝ ਖਾਣ ਨੂੰ ਨਹੀਂ ਮਿਲਦਾ ਹੋਣਾ ਫ੍ਰਿਜ ਉਹਨਾਂ ਦਾ ਭਰਿਆ ਪਿਆ ਹੁੰਦਾ ਉਹ ਕਹਿੰਦਾ ਜੀ ਖਾਂਦਾ ਵੀ ਬੜੇ ਨੇ ਢਿੱਡ ਜਿਹੜਾ ਚੂਹੀ ਹੈ ਤੇ ਪੇਟ ਖੂਹੀ ਹੈ ਪਰ ਲੱਗਦਾ ਕਿਉਂ ਨਹੀਂ ਇਹਨਾਂ ਨੂੰ ਵਜ਼ਨ ਕਿਉਂ ਨਹੀਂ ਵੱਧ 12 ਕਿਸ਼ਮਿਸ਼ ਨੂੰ ਤੁਸੀਂ 3 ਜਾਂ 4 ਘੰਟੇ ਪਹਿਲਾਂ ਪਾਣੀ ਚ ਭਿਓ ਕੇ ਰੱਖ ਦਿਓ 4 ਘੰਟੇ ਬਾਅਦ ਥੋੜੀ ਦਿਨਾਂ ਦੇ ਵਿੱਚ ਤੁਹਾਨੂੰ ਆਪਣੀ ਬਾਡੀ ਦੇ ਵਿੱਚ ਚੇਂਜ ਦਿਖਣਾ ਸ਼ੁਰੂ ਹੋਏਗਾ ਤੇ ਤੁਹਾਡੀ ਜਿਹੜੀ ਸਿਹਤ ਹੈ ਜਾਂ ਤੁਹਾਡੇ ਵਿੱਚ ਜਿੰਨੀ ਵੀ ਕੋਈ ਕਮਜ਼ੋਰੀ ਨਜ਼ਰ ਆ ਰਹੀ ਹੈ ਉਹ ਤੁਹਾਨੂੰ ਆਪਣੇ ਆਪ ਉਹਦੇ ਵਿੱਚ ਜਿਹੜੀ ਇੰਪਰੂਵਮੈਂਟ ਹੈ ਉਹ ਨਜ਼ਰ ਆਣੀ ਸ਼ੁਰੂ ਹੋ ਜਾਏਗੀ। ਮਤਲਬ ਤੁਹਾਡੇ ਨੁਸਖੇ ਨਾਲ ਅਸੀਂ ਇਹ ਕਹਿ ਸਕਦੇ ਹਾਂ ਫਿਰ ਵੀ ਹੌਂਦੇ-ਹੌਂਦੇ ਵਜ਼ਨ ਵਧੇਗਾ। ਬਿਲਕੁਲ ਵਧੇਗਾ ਜੀ। ਸਾਡੀ ਦਵਾਈ ਦਾ ਰਿਜ਼ਲਟ ਪਹਿਲਾਂ ਅਸੀਂ ਆਪਣੀ ਕਲੀਨਿਕ ਤੋਂ ਲਿੱਤਾ ਹੈ ਫਿਰ ਅਸੀਂ ਲੋਕਾਂ ਨੂੰ ਦੇਣਾ ਸ਼ੁਰੂ ਕੀਤਾ ਹੈ। ਡਾਕਟਰ ਸਾਹਿਬ ਕਹਿੰਦੇ ਵੀ ਬੜੇ ਤੁਸੀਂ ਮਤਲਬ ਸੇ ਤੁਹਾਡੀ ਕੋਪੋਸ਼ਤ ਵਾਲੀ ਤੁਹਾਨੂੰ ਕਮੈਂਟ ਆਉਂਦੇ ਹੁੰਦੇ ਸੀ ਹਾਂਜੀ ਸਰ ਜਦੋਂ ਮੈਂ ਫਿਰ ਫਸਟ ਟਾਈਮ ਇੱਥੇ ਆਈ ਸੀ ਮੈਂ ਇੱਥੇ ਲੱਗੀ ਸੀ ਸ਼ੁਰੂ ਸ਼ੁਰੂjs ਤਾਂ ਮੈਂ ਬਹੁਤ ਜ਼ਿਆਦਾ ਸਲਿਮ ਸੀ ਮੇਰੀ ਕਈ ਫਰੈਂਡਸ ਮਜਾ ਮਜਾ ਕਹਿੰਦੇ ਤੁਹਾਨੂੰ ਸੁਖਰੀ ਲੱਕੜੀ ਹੈ ਸਾਡੇ ਕੋਲ ਜਦੋਂ ਆਈ ਸੀ ਬਿਲਕੁਲ ਪਤਲੀ ਸੀਗੀ ਫਿਰ ਇਹ ਕੰਦੀ ਜੀ ਮੈਨੂੰ ਵੀ ਡਾਕਟਰ ਸਾਹਿਬ ਦਵਾਈ ਦਿਓ ਜਦੋਂ ਤੁਸੀਂ ਹੋਰਾਂ ਨੂੰ ਦੇ ਰਹੇ ਹੋ ਉਹ ਅੱਜ ਰੱਬ ਦੀ ਦੁਆ ਹੈਗੀ ਹੈ ਮੈਨੂੰ ਕਾਫੀ ਵਧੀਆ ਰਿਜ਼ਲਟ ਮਿਲੇ ਫਿਰ ਇਹਦੇ ਨਾਲ ਹੀ ਮੈਂ ਆਪਣੇ ਕਾਫੀ ਹੋਰ ਵੀ ਜਿਹੜੇ ਮੇਰੀ ਕਲਿਨਿਕਸ ਨੇ ਜਿਹੜੇ ਮੇਰੀ ਫਰੈਂਡਸ ਨੇ ਉਹਨਾਂ ਨੂੰ ਵੀ ਮੈਂ ਮੈਡੀਸਨ ਸੁਜ ਕੀ ਡਾਕਟਰ ਸਾਹਿਬ ਤੁਹਾਡੇ ਕੋਲ ਕਿਹੜੇ ਨੁਸਖੇ ਫਾਰਮੂਲੇ ਨੇ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਦਵਾਈ ਹੈ ਕਿਹੜੇ ਫਾਰਮੂਲੇ ਨੇ ਤੁਹਾਡੇ ਅਸੀਂ ਇਹਨਾਂ ਨੂੰ ਪੂੜੀਆਂ ਦੇ ਵਿੱਚ ਇੱਕ ਡੋਜ਼ ਬਣਾ ਕੇ ਰੱਖਿਆ ਹੈ ਕੀ ਜੀ ਸਰ ਇਹਦੇ ਵਿੱਚ ਜੜੀਆਂ ਵੀ ਜੜੀਆਂ ਬੁੱਟੀਆਂ ਦਾ ਹੀ ਮਿਸ਼ਰਣ ਹੁੰਦਾ ਹੈ ਮੈਂ ਦੇਖੋ ਤੁਹਾਨੂੰ ਇੱਕ ਪੂੜੀ ਖੋਲ ਕੇ ਵੀ ਦਿਖਾ ਦਿੰਦਾ ਔਰ ਇਹਦਾ ਕੋਈ ਐਸਾ ਟੇਸਟ ਨਹੀਂ ਹੈ ਵੀ ਇਹਨੂੰ ਕੋਈ ਖਾ ਨਹੀਂ ਸਕਦਾ ਹੈਗਾ ਆ ਦੇਖੋ ਜੀ ਇਹਦੇ ਵਿੱਚ ਇਹ ਜਿਹੜੀ ਹੈਗੀ ਆ ਇਹ ਆ ਇੱਕ ਕੁੜੀ ਦੇ ਵਿੱਚ ਆ ਇੰਨਾ ਕ ਜਿਹੜਾ ਹੈਗਾ ਅਸੀਂ ਇਹ ਮਟੀਰੀਅਲ ਪਾਇਆ ਹੈ ਇਸ ਨੂੰ ਤੁਸੀਂ ਸਵੇਰ ਸ਼ਾਮ ਦੋ ਟਾਈਮ ਲੈਣਾ ਕੋਸੇ ਦੁੱਧ ਦੇ ਨਾਲ ਇਹ ਮੈਡੀਸਿਨ ਵੀ ਤੁਸੀਂ ਨਾਲ ਸਵੇਰ ਸ਼ਾਮ ਖਾਣੀ ਹੈ ਇਹਦਾ ਫੰਕਸ਼ਨ ਕੀ ਹੈ ਇਹ ਲੀਵਰ ਨੂੰ ਤੰਦਰੁਸਤ ਕਰਦੀ ਹੈ ਅੱਪਾ ਕਹਿੰਦੇ ਨਾ ਖਾਇਆ ਪੀਆ ਨਹੀਂ ਲੱਗਦਾ ਤਾਂ ਸਾਡੀ ਦਵਾਈ ਦੇ ਨਾਲ ਬੰਦੇ ਨੂੰ ਖਾਣਾ ਪੀਣਾ ਜਿਹੜਾ ਉਹ ਖਾਏਗਾ ਲੱਗਣਾ ਸ਼ੁਰੂ ਹੋ ਜਾਣਾ ਹਾਂਜੀ ਸਾਡੀਆਂ ਦਵਾਈਆਂ ਦੇ ਸੇਵਨ ਦੇ ਨਾਲ ਉਹਨਾਂ ਦੇ ਸਰੀਰ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਜੋ ਘਾਟ ਹੈ ਚਾਹੇ ਉਹ ਫਾਈਬਰ ਦੀ ਹੈ ਚਾਹੇ ਉਹ ਕੈਲਸ਼ੀਅਮ ਦੀ ਹੈ ম্যাগਨੀਸ਼ੀਅਮ ਦੀ ਹੈ ਆਇਰਨ ਦੀ ਹੈ ਤਾਂ ਉਹ ਸਾਰੀਆਂ ਚੀਜ਼ਾਂ ਇਹ ਪੂਰੀਆਂ ਕਰੇਗਾ ਬੱਚੇ ਨੂੰ ਭੁੱਖ ਲੱਗੇਗੀ ਬੱਚੇ ਦਾ ਆਪਣੇ ਆਪ ਜਿਹੜਾ weight ਨਹੀਂ ਵਧ ਰਿਹਾ ਸੀਗਾ ਉਹ weight ਵੀ ਵਧੇਗਾ ਮਤਲਬ ਕੁਲ ਮਿਲਾ ਕੇ ਤੁਹਾਡੇ ਕੋਲ ਦਵਾਈ ਜਿਸ ਦਿਨ ਬੰਦਾ ਲੈ ਗਿਆ ਉਸ ਤੋਂ ਬਾਅਦ ਉਹ ਦਰਜੀ ਨੂੰ ਨਾਪ ਵੀ ਦੇ ਕੇ ਆਵੇ ਕਿਉਂਕਿ ਕੱਪੜੇ ਫਿਰ ਉਹਦੇ ਟਾਈਟ ਹੋਣ ਵਾਲੇ ਨੇ ਬਿਲਕੁਲ ਜੀ ਬਿਲਕੁਲ ਜੇਕਰ ਤੁਸੀਂ ਸਾਡੇ ਕਹੇ ਦੇ ਅਨਸਾਰ ਸਾਡੀ ਦਵਾਈ ਦਾ ਸੇਵਨ ਕਰਦੇ ਹੋ ਤਰੀਕੇ ਨਾਲ ਤਾਂ ਤੁਹਾਡਾ ਜਰੀਰਾ ਵਜ਼ਨ ਹੈ ਤਿੰਨ ਤੋਂ 4 ਕਿਲੋ ਵਧੇਗਾ ਵੀ ਔਰ ਤੁਹਾਨੂੰ ਸਾਡੀ ਦਵਾਈ ਦਾ ਬੈਨੀਫਿਟ ਵੀ ਜ਼ਰੂਰ ਦਿਖੇਗਾ ਸਲਾਮ ਨਮਸਤੇ ਸਤਿ ਸ਼੍ਰੀ ਅਕਾਲ ਹਕੀਕਤ ਟੀਵੀ ਪੰਜਾਬੀ ਦੇਖ ਰਹੇ ਹੋ ਤੁਸੀਂ ਤੁਹਾਡੇ ਨਾਲ ਮੈਂ ਹਾਂ ਡਾਕਟਰ ਕਾਸਿਫ ਫਾਰੂਕੀ ਜੇਕਰ ਤੁਹਾਡੀ ਵਜ਼ਨ ਵਧਾਉਣ ਵਾਲੀ ਯਾਤਰਾ ਗਰਮੀਆਂ ਦੇ ਵਿੱਚ ਸਲੋ ਹੋ ਗਈ ਹੈ ਉਹਨੂੰ ਬ੍ਰੇਕਾਂ ਲੱਗੀਆਂ ਨੇ ਜਾਂ ਹੁਣ ਤੁਹਾਡਾ ਵਜ਼ਨ ਸਰਦੀਆਂ ਦੇ ਮੁਕਾਬਲੇ ਜਿਹੜੀ ਡਾਈਟ ਨਾਲ ਵਾਅਦਾ ਸੀ ਜਾਂ ਜਿਹੜੀਆਂ ਚੀਜ਼ਾਂ ਤੁਸੀਂ ਇਸਤੇਮਾਲ ਕਰਕੇ ਆਪਣਾ ਵਜ਼ਨ ਵਧਾ ਰਹੇ ਸੀ ਤਾਂ ਰੁਕ ਗਿਆ ਤਾਂ ਅੱਜ ਜਿਹੜਾ ਨੁਸਖਾ ਜਿਹੜਾ ਫਾਰਮੂਲਾ ਸੀ ਤੁਹਾਡੇ ਨਾਲ ਸ਼ੇਅਰ ਕਰਨ ਵਾਲਿਆਂ ਉਸ ਨੁਸਕੇ ਨਾਲ ਫਾਰਮੂਲੇ ਨਾਲ ਤੁਹਾਡਾ ਵਜ਼ਨ ਹੈਗਾ ਜਿਹੜਾ ਦੋ ਗੁਣੀ ਰਫਤਾਰ ਨਾਲ ਵੱਧ ਸਕਦਾ ਕਿਵੇਂ ਵੱਧ ਸਕਦਾ ਕਿਸ ਤਰੀਕੇ ਨਾਲ ਵੱਧ ਸਕਦਾ ਸਾਰੇ ਚੀਜ਼ਾਂ ਅਸੀਂ ਡਿਸਕਸ ਕਰਾਂਗੇ ਸਾਡੇ ਨਾਲ ਪਟਿਆਲਵੀ ਵੈਦ ਡਾਕਟਰ ਗੁਪਤਾ ਜੀ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਲੋਕ ਇਸ ਵੇਲੇ ਆਪਣੇ ਘੱਟ ਵਜ਼ਨ ਤੋਂ ਅੰਡਰ weight ਤੋਂ ਪਰੇਸ਼ਾਨ ਨੇ ਉਹ ਹੱਲ ਕੀ ਹੈ ਡਾਕਟਰ ਸਾਹਿਬ ਬਹੁਤ-ਬਹੁਤ ਸਵਾਗਤ ਹੈ ਜੀ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ ਜੀ ਬਹੁਤ-ਬਹੁਤ ਅੱਛਾ ਡਾਕਟਰ ਸਾਹਿਬ ਇਸ ਤੋਂ ਪਹਿਲਾਂ ਕਿ ਅਸੀਂ ਨੁਸਖੇ ਦੀ ਫਾਰਮੂਲੇ ਦੀ ਗੱਲ ਕਰੀਏ ਤੁਹਾਡੇ ਨਾਲ ਸਾਨੂੰ ਇਹ ਦੱਸੋ ਵੀ ਇਸ ਵੇਲੇ ਜਿਹੜੀਆਂ ਸਾਡੀਆਂ ਬੱਚੀਆਂ ਹੈਗੀਆਂ ਨੇ ਜਾਂ ਸਾਡੇ ਬੱਚੇ ਹੈਗੇ ਨੇ ਉਹ ਐਵੇਂ ਲੱਗਦਾ ਵੀ ਇਹਨਾਂ ਨੂੰ ਕੁਝ ਖਾਣ ਨੂੰ ਨਹੀਂ ਮਿਲਦਾ ਹੋਣਾ ਫ੍ਰਿਜ ਉਹਨਾਂ ਦਾ ਭਰਿਆ ਪਿਆ ਹੁੰਦਾ ਉਹ ਕਹਿੰਦਾ ਜੀ ਖਾਂਦਾ ਵੀ ਬੜੇ ਨੇ ਢਿੱਡ ਜਿਹੜਾ ਚੂਹੀ ਹੈ ਤੇ ਪੇਟ ਖੂਹੀ ਹੈ ਪਰ ਲੱਗਦਾ ਕਿਉਂ ਨਹੀਂ ਇਹਨਾਂ ਨੂੰ ਵਜ਼ਨ ਕਿਉਂ ਨਹੀਂ ਵਧਦਾ ਇਹ ਕੀ ਕਾਰਨ ਹੈ ਜੀ ਸਰ ਦੇਖੋ ਅੱਜ ਦੀ ਆਪਣੀ ਇਸ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਇੱਕ ਮੇਨ ਰੀਜ਼ਨ ਹੈ ਉਹ ਹੈਗਾ ਫਾਸਟ ਫੂਡ ओके हर एक बच्चा या हर एक जवान आजकल फास्ट फूड ਦਾ دیਵਾਨਾ ਹੈ ਉਹਨੂੰ ਚਾਹੇ 버ਗਰ ਖਿਲਾ ਲਓ ਚਾਹੇ ਪੀਜ਼ਾ ਖਿਲਾ ਲਓ ਚਾਹੇ ਨੂਡਲ ਖਿਲਾ ਲਓ ਇਹਨਾਂ ਚੀਜ਼ਾਂ ਦੇ ਵਿੱਚ ਕੋਈ ਪੋਸ਼ਣ ਨਹੀਂ ਹੈਗਾ ਕੋਈ ਇਹਦੇ ਵਿੱਚ ਤੱਤ ਨਹੀਂ ਹੈਗੇ ਸਿਰਫ ਇਹਨਾਂ ਥੋੜੀ ਸਰੀਰ ਨੂੰ ਕਿਸੇ ਨਾ ਕਿਸੇ ਬਿਮਾਰੀ ਨਾਲ ਗ੍ਰਸਤ ਕਰਨਾ ਹੈ اچھا ਮਤਲਬ ਡੈਡ ਫੂਡ ਹੈ ਡੈਡ ਫੂਡ ਹੈ ਪਹਿਲਾਂ ਦੇਖੋ ਜੇ ਆਪਾਂ ਆਪਣੇ ਜੀਵਨ ਦੇ ਵਿੱਚ ਪਿਛਲੇ ਚਲੇ ਜਾਈਏ ਤਾਂ ਆਪਾਂ ਕਿੰਨਾ ਨਾਲੇ ਤਾਂ ਖੇਡਦੇ ਹੁੰਦੇ ਸੀਗੇ ਮੈਦਾਨ ਦੇ ਵਿੱਚ ਭੱਜਦੇ ਸੀ ਦੌੜਦੇ ਸੀ ਘਰੇ ਆ ਕੇ ਰੋਟੀ ਖਾ ਲਈ ਦੁੱਧ ਪੀ ਲਿਆ ਮੱਖਣ ਖਾ ਲਿਆ ਘਿਓ ਖਾ ਲਿਆ ਇਹ ਚੀਜ਼ਾਂ ਆਪਣੇ ਕਰੇ ਆਮ ਹੁੰਦੀਆਂ ਸੀ ਕੁੱਟ ਵੀ ਖਾ ਲਈ ਕੁੱਟ ਵੀ ਖਾ ਲਈ ਜ਼ਿਆਦਾ ਖੇਡਣ ਕਰਕੇ ਕੁੱਟ ਵੀ ਖਾ ਲਈ ਬਿਲਕੁਲ ਸਹੀ ਕਹਿ ਰਹੇ ਹੋ ਕੁੱਟ ਵੀ ਖਾ ਲਈ ਤਾਂ ਤਾਂ ਆਪਾਂ ਕਿੰਨੀ ਐਕਟੀਵਿਟੀ ਕਰਦੇ ਸੀ ਘਰੇ ਆ ਕੇ ਫਿਰ ਆਪਾਂ ਰੋਟੀ ਨੂੰ ਪੈਂਦੇ ਸੀ ਟੁੱਟ ਕੇ ਅੱਛਾ ਚੀਜ਼ਾਂ ਖੁੱਲੀਆਂ ਹੁੰਦੀਆਂ ਸੀ ਕਿ ਚਾਹੇ ਘਿਓ ਖਾਓ ਚਾਹੇ ਪਨੀਰ ਖਾਓ ਚਾਹੇ ਦਹੀਂ ਖਾਓ ਹੁਣ ਕੀ ਹੈ ਨਾ ਤਾਂ ਉਹ ਬੱਚਿਆਂ ਚ ਐਕਟੀਵਿਟੀਆਂ ਰਹਿ ਗਈਆਂ ਜੇ ਖੇਡ ਰਹੇ ਆ ਤਾਂ ਸਿਰਫ ਮੋਬਾਈਲਾਂ ਤੇ ਮੈਂ ਕ੍ਰਿਕਟ ਖੇਡ ਰਿਹਾ ਜੀ ਮੈਨੂੰ ਇੱਕ ਬੱਚਾ ਕਹਿੰਦਾ ਜੀ ਮੈਂ ਕ੍ਰਿਕਟ ਖੇਡਦਾ ਮੈਂ ਬੜਾ ਖੁਸ਼ ਹੋਇਆ ਵੀ ਕ੍ਰਿਕਟ ਖੇਡਦਾ ਬਾਅਦ ਚ ਪਤਾ ਲੱਗਿਆ ਮੋਬਾਈਲ ਤੇ ਖੇਡਦਾ ਤਾਂ ਉਹੋ ਜਿਹੀਆਂ ਗੇਮਾਂ ਰਹਿ ਗਈਆਂ ਠੀਕ ਹੈ ਖਾਣੂ ਕੀ ਰਹਿ ਗਿਆ ਪੀਜੇ 버ਗਰ ਨੂਡਲ ਤਾਂ ਉਹ ਸੇਤਾਂ ਕਿੱਥੋਂ ਬਣਣਗੀਆਂ ਦੱਸੋ ਤੁਸੀਂ ਮੈਨੂੰ ਮਤਲਬ ਸਾਡੀ ਐਕਟੀਵਿਟੀਆਂ ਨਹੀਂ ਹੈ ਆਊਟਡੋਰ ਐਕਟੀਵਿਟੀਆਂ ਨਹੀਂ ਹੈ ਸਰ ਜਦੋਂ ਤੁਸੀਂ ਕੁਝ ਐਕਟੀਵਿਟੀ ਕਰੋਗੇ ਤਾਂ ਤੁਹਾਨੂੰ ਭੁੱਖ ਲੱਗੇਗੀ ਚਲੋ ਭੁੱਖ ਵੀ ਲੱਗੇਗੀ ਪਰ ਖਾਣੇ ਦਾ ਫੇਰ ਤੁਸੀਂ ਪੀਜਾ 버ਗਰ ਰੀਆ ਉਹਨਾਂ ਦੇ ਵਿੱਚ ਪੋਸ਼ਣ ਦੇ ਨਾਮ ਤੋਂ ਕੀ ਹੈ ਜ਼ੀਰੋ ਤਾਂ ਫਿਰ ਤੁਹਾਡੀ ਸਿਹਤ ਕਿੱਥੋਂ ਬਣੇਗੀ ਤਾਂ ਇਹ ਚੀਜ਼ਾਂ ਬਹੁਤ ਮੈਨੇ ਰੱਖਦੀਆਂ ਵੀ ਤੁਸੀਂ ਹੈਲਦੀ ਫੂਡ ਖਾਓ ਠੀਕ ਹੈ ਫਰੂਟਸ ਖਾਓ ਸੈਲਡਸ ਖਾਓ ਠੀਕ ਹੈ ਮੱਖਣ ਕੀ ਪਨੀਰ ਇਹ ਚੀਜ਼ਾਂ ਖਾਓ لیکن بچے اج کل انہی چیزاں تو منہ موڑ لیندے ہیں انہاں نوں ਤੁਸੀਂ دکھاؤ پیزا کھانا ہاں اُدوں ਐ ਮਾਰਨਗੇ گردن ਜਿਵੇਂ پتہ نہیں کی ہو گیا ਹੁੰਦਾ ਵੀ ਪੀਜ਼ਾ ਪਤਾ ਨਹੀਂ ਕਿੱਡੀ ਕਬੱਡੀ ਚੀਜ਼ ਆ ਜਾਂ ਕਿੱਡੇ ਨਾ ਉਹ ਜੋ ਨਿਊਟ੍ਰੀਸ਼ਨ ਆ ਨਾ ਉਹ ਜੋ ਕੋਈ ਚੀਜ਼ ਆ ਫਿਰ ਦੱਸੋ ਕਿਵੇਂ ਬਣੇਗਾ ਵਜ਼ਨ جی جی اچھا ڈاکٹر صاحب ਫਿਰ ਬਹੁਤ ਵਾਰ ਹੁੰਦੇ ਜੀ ਉਹ ਕਹਿੰਦੇ ਵੀ ਜਿਹੜਾ ਮੇਰਾ ਵਜ਼ਨ ਆ ਮੈਂ ਸਾਰੀਆਂ ਕੋਸ਼ਿਸ਼ਾਂ ਕਰ ਲਈਆਂ ਮਤਲਬ ਚੰਗੀ ਐਕਸਰਸਾਈਜ਼ ਵੀ ਕਰ ਲਈ ਚੰਗੀ ਡਾਈਟ ਵੀ ਲੈ ਕੇ ਦੇਖ ਲਈ ਚੰਗੀ ਅਸੀਂ ਕਹਿ ਲਈਏ ਕਿ ਜਿਹੜੇ ਦਵਾਈਆਂ ਵਗੈਰਾ ਵੀ ਅਸੀਂ ਖਾ ਕੇ ਵੇਖ ਲਈਆਂ ਪਰ ਚੰਗੀ ਸਿਹਤ ਨਹੀਂ ਬਣੀ ਤੇ ਫਿਰ ਉਹਨਾਂ ਦਾ ਹੱਲ ਕੀ ਹੁੰਦਾ ਤੁਹਾਡੇ ਕੋਲ ਜਿਨ੍ਹਾਂ ਦਾ ਵਜ਼ਨ ਕਦੇ ਵਧੇ ਹੀ ਨਹੀਂ ਉਹ ਕਹਿੰਦਾ ਜਿੰਨਾ ਦੁਨੀਆ ਤੇ ਕੋਈ ਡਾਕਟਰ ਹੀ ਨਹੀਂ ਹੈਗਾ ਇਸ ਤਰ੍ਹਾਂ ਦਾ ਜਿਹੜਾ ਮਤਲਬ ਅਸੀਂ ਮੈਂ ਅਕਸਰ ਪਰਿਵਾਰਾਂ ਨੂੰ ਇਹ ਕਹਿੰਦੇ ਸੁਣਿਆ ਜਦੋਂ ਕਿਸੇ ਚਲੇ ਜੇ ਵੀ ਦੁਨੀਆ ਤੇ ਕੋਈ ਇਸ ਤਰ੍ਹਾਂ ਦਾ ਡਾਕਟਰ ਹੀ ਨਹੀਂ ਬਣਿਆ ਜਿਹੜਾ ਸਾਡਾ ਕੁੜੀ ਦਾ ਜਾਂ ਸਾਡੇ ਇਸ ਮੁੰਡੇ ਦਾ ਵਜ਼ਨ ਹੀ ਵਧਾ ਦੇ ਦੇਖੋ ਫਾਰੂਕੀ ਸਾਹਿਬ ਪਿਛਲੀ ਵਾਰੀ ਆਪਾਂ ਜਿਹੜੀ ਵੀਡੀਓ ਕੀਤੀ ਸੀਗੀ ਉਸ ਵੀਡੀਓ ਦਾ ਸਾਨੂੰ ਬਹੁਤ ਅੱਛਾ ਰਿਸਪੌਂਸ ਮਿਲਿਆ ਸੀਗਾ ਠੀਕ ਹੈ ਉਹਦੇ ਵਿੱਚ ਵਜ੍ਹਾ ਕੀ ਸੀਗੀ ਕਿ ਮੈਂ ਆਪਣੇ ਬੇਟੇ ਨੂੰ ਇੰਟਰੋਡਿਊਸ ਕੀਤਾ ਸੀਗਾ ਵੀ ਮੇਰਾ ਬੇਟਾ ਜਦੋਂ ਕੈਨੇਡਾ ਤੋਂ ਆਇਆ ਸੀਗਾ ਉਹਦੀ ਆਪਾਂ ਨੇ ਫੋਟੋਆਂ ਵੀ ਸ਼ੇਅਰ ਕੀਤੀਆਂ ਸੀਗੀਆਂ ਵੀ ਪਹਿਲਾਂ ਇੰਨਾ ਪਤਲਾ ਸੀਗਾ ਠੀਕ ਹੈ ਹੁਣ ਅੱਜ ਦੀ ਤੁਹਾਡੀ ਜਿਹੜੀ ਇਸ ਵੀਡੀਓ ਦੇ ਵਿੱਚ ਮੇਰੀ ਖੁਦ ਦੀ ਜਿਹੜੀ ਲੜਕੀ ਹੈ ਮਤਲਬ ਸਟਾਫ ਜਿਹੜੀ ਮੇਰੇ ਕੋਲ ਹੈਗੀ ਹੈ ਨੀਹਾ ਤੁਸੀਂ ਉਹਨਾਂ ਦੇ ਨਾਲ ਰੂਬਰੂ ਹੋ ਕੇ ਗੱਲਬਾਤ ਕਰੋ ਵੀ ਉਹ ਜਦੋਂ ਮੇਰੇ ਕੋਲ ਆਈ ਸੀਗੀ ਉਰੇ ਮੇਰੇ ਕਲੀਨਿਕ ਤੇ ਉਦੋਂ ਪ ਵੀਡੀਓ ਇੱਕ ਵਾਰੀ ਜ਼ਰੂਰ ਕਰੋ ਵੀ ਤਾਂ ਕਿ ਤੁਹਾਨੂੰ ਆਪਣੇ ਦਰਸ਼ਕਾਂ ਨੂੰ ਵੀ ਐਸੀ ਦਿਖਾ ਸਕੀਏ ਵੀ ਸਾਡੀ ਦਵਾਈ ਦਾ ਰਿਜ਼ਲਟ ਪਹਿਲਾਂ ਅਸੀਂ ਆਪਣੀ ਕਲੀਨਿਕ ਤੋਂ ਲਿੱਤਾ ਹੈ ਫਿਰ ਅਸੀਂ ਲੋਕਾਂ ਨੂੰ ਦੇਣਾ ਸ਼ੁਰੂ ਕੀਤਾ ਹੈ ਠੀਕ ਹੈ ਜੀ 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 ਚਲੋ ਅਸੀਂ ਇਹਨਾਂ ਦੇ ਸਟਾਫ ਮੈਂਬਰ ਹੈਗੇ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਕੁ ਫਾਇਦਾ ਹੈਗਾ ਜਿਹੜਾ ਸਾਡੀ ਇਸ ਗੁੜੀਏ ਨੂੰ ਹੋਇਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਰ ਕੀ ਨਾ ਹੈ ਤੁਹਾਡਾ ਨਹੀਂ ਹਾਂ अच्छा कितने टाइम हो गए थोनू डॉक्टर साहब ਕੋਲ ਕੰਮ ਕਰਦੇ ਆ 5 ਸਾਲ ਹੋ ਗਏ ਜੀ ਮੈਨੂੰ اچھا 5 ਸਾਲ ਹੋ ਗਏ 5 ਸਾਲ ਪਹਿਲਾਂ ਡਾਕਟਰ ਸਾਹਿਬ ਕਹਿੰਦੇ ਵੀ ਬੜੇ ਤੁਸੀਂ ਮਤਲਬ ਸੇ ਤੁਹਾਡੀ ਕਪੋਸ਼ਿਤ ਵਾਲੀ ਤੁਹਾਨੂੰ ਕਮੈਂਟ ਆਉਂਦੇ ਹੁੰਦੇ ਸੀ ਹਾਂਜੀ ਸਰ ਜਦੋਂ ਮੈਂ ਫਿਰ ਫਸਟ ਟਾਈਮ ਇੱਥੇ ਆਈ ਸੀ ਮੈਂ ਇੱਥੇ ਲੱਗੀ ਸੀ ਸ਼ੁਰੂ ਸ਼ੁਰੂ ਇਸ ਤਾਂ ਮੈਂ ਬਹੁਤ ਜ਼ਿਆਦਾ ਸਲਿਮ ਸੀ ਮੇਰੀ ਕਈ ਫਰੈਂਡਸ ਮਜ਼ਾਕ ਮਜ਼ਾਕ ਕਹਿੰਦੇ ਤੁਸਾਂ ਸੁੱਕੀ ਲੱਕੜੀ ਐ ਕਿਉਂਕਿ ਹਾਈਟ ਥੋੜੀ ਠੀਕ ਸੀ ਬਟ weight ਨਹੀਂ ਸੀ ਮੈਂ ਕਾਫੀ ਜਗ੍ਹਾ ਟ੍ਰਾਈ ਵੀ ਕੀਤਾ ਸੀ ਬਟ ਇੱਥੇ ਰਹਿ ਕੇ ਕਾਫੀ ਟਾਈਮ ਸਾਲ 2 ਸਾਲ ਬਾਅਦ ਮੈਂ ਜੀਮੇ ਲੋਕਾਂ ਦੇ ਰਿਵਿਊ ਦੇ ਕਿ ਤੁਹਾਨੂੰ ਬਹੁਤ ਵਧੀਆ ਲੱਗੇ ਫਿਰ ਇਹ ਗੱਲ ਮੈਂ ਆਪਣੇ ਸਨ ਨਾਲ ਡਿਸਕਸ਼ਨ ਕੀਤੀ ਕਿ ਮੈਨੂੰ ਐਵੇਂ ਪ੍ਰੋਬਲਮ ਹੈ ਮੈਂ ਪਹਿਲੇ ਮੈਡੀਸਿਨਸ ਖਾਦੀਆਂ ਨਹੀਂ ਬਟ ਮੈਨੂੰ ਨਹੀਂ ਹੋਇਆ ਟੈਚੂਡ ਮੈਨੂੰ ਸਰਦੀ ਮੈਡੀਸਨ ਸਰਨੇ ਮੈਨੂੰ ਮੈਡੀਸਨ ਦਿੱਤੀ ਕਿ ਚਲ ਤੂੰ ਖਾਧੋ ਸਾਡੀ ਗੁੜੀਆਂ ਫਿਰ ਮੈਂ ਉਹਨਾਂ ਦੀ ਮੈਡੀਸਨ ਖਾਦੀ ਫਸਟ ਮੰਥ ਇਚ ਮੈਨੂੰ 1-2 ਕਿਲੋ ਦਾ ਵਜਨ ਦਾ ਹੋਇਆ ਫਿਰ ਮੈਂ ਧੀਰੇ ਧੀਰੇ ਆਪਣੀ ਰੈਗੂਲਰ ਰੂਟਿਨ ਰੱਖੀ ਖਾਈ ਪਰ ਸਰਨੇ ਮੈਨੂੰ ਸਟਿਲ ਕਿਹਾ ਸੀ ਕਿ 4 ਮਹੀਨੇ ਖਾੜੀ ਮੈਂ 6 ਮਹੀਨੇ ਖਾ ਲਈ ਅੱਜ ਥੋੜਾ ਜ਼ਿਆਦਾ ਹੋ ਗਿਆ ਬਟ ਇਹ ਹੈ ਕਿ ਮੈਨੂੰ ਕਾਫੀ ਵਧੀਆ ਰਿਜ਼ਲਟ ਮਿਲੇ ਫਿਰ ਇਹਦੇ ਨਾਲ ਹੀ ਮੈਂ ਆਪਣੇ ਕਾਫੀ ਹੋਰ ਵੀ ਜਿਹੜੇ ਮੇਰੇ ਕਲਿਕਸ ਨੇ ਜਿਹੜੇ ਮੇਰੇ ਫਰੈਂਡਸ ਨੇ ਉਹਨਾਂ ਨੂੰ ਵੀ ਮੈਂ ਮੈਡੀਸਨ ਸੁਜੈਸਟ ਕੀਤੀ ਟੱਚ ਉਹਨਾਂ ਨੂੰ ਵੀ ਕਾਫੀ ਵਧੀਆ ਰਿਜ਼ਲਟ ਮਿਲਿਆ ਅੱਛਾ ਤੁਸੀਂ ਇੱਥੇ ਲੋਕਾਂ ਨੂੰ ਇਹ ਜੀ ਡੀਲ ਵੀ ਕਰ ਦਿਓ ਫੋਨ ਵੀ ਤੁਹਾਡੇ ਕੋਲ ਆਉਂਦੇ ਨੇ ਇਮਾਨਦਾਰੀ ਨਾਲ ਸਾਨੂੰ ਜਵਾਬ ਦਿਓ ਮਹੀਨੇ 'ਚ ਕਿੰਨੇ ਦਾ ਫਰਕ ਹੈਗਾ ਜਿਹੜਾ ਤੁਹਾਨੂੰ ਲੋਕ ਅਕਸਰ ਆ ਕੇ ਦੱਸਦੇ ਨੇ ਤੁਹਾਨੂੰ ਕਿੰਨੇ ਦਾ ਫਰਕ ਪਿਆ ਸੀ ਜ਼ਿਆਦਾ ਤੋਂ ਜ਼ਿਆਦਾ ਇੱਕ ਮਹੀਨੇ 'ਚ ਮੈਂ ਤਾਂ ਦੇਖੋ ਉੱਤਸਰ ਜੀ ਹਰ ਇੱਕ ਦੇ ਜਿਹੜੇ ਬੋਡੀ ਹਾਰਮੋਨਸ ਹੁੰਦੇ ਨੇ ਨਾ ਅਲੱਗ-ਅਲੱਗ ਹੁੰਨੇ ਦੇ ਕਈਆਂ ਨੂੰ ਮੈਡੀਸਿਨ ਬਹੁਤ ਜਲਦੀ ਰਿਐਕਟ ਕਰਦੀ ਕਈ ਇਹਨੂੰ ਕੱਟ ਦੇ ਕਰਦੀ ਪਰ ਮੈਕਸਿਮ ਜੇ.ਡੀ ਮੈਂ ਡੀਲ ਦੇਖੀ ਆ ਮੈਕਸਿਮ 1 ਮੀਨਟ ਇਸ ਤੋਂ ਡਾਟ 2 ਤੇ 3 ਲਾਸ ਇਨਾ ਹੋ ਜਾਂਦਾ ਬਟ ਦੇਖੋ ਹਰ ਇੱਕ ਦੀ ਡਾਈਟ ਦਾ ਵੀ ਫਰਕ ਪੈਂਦਾ ਕਈ ਸਰ ਜੀ ਐਵੇਂ ਹੁੰਦੇ ਨੇ ਆਪਣੀ ਡਾਈਟ ਪ੍ਰੋਪਰ ਫੋਲੋ ਨਹੀਂ ਕਰਦੇ ਮੈਡੀਸਿਨ ਟਾਈਮ ਟੂ ਟਾਈਮ ਨਹੀਂ ਖਾਂਦੇ ਜਿਸ ਤਰੀਕੇ ਨਾਲ ਅਸੀਂ ਮੈਡੀਸਿਨਸ ਦਿੰਦੇ ਆ ਉਸ ਚੀਜ਼ ਦਾ ਵੀ ਫਰਕ ਪੈਂਦਾ ਇੱਕੋ ਕੱਲੀ ਦਵਾਈ ਲੈਣਾ ਨਹੀਂ ਹੁੰਦਾ ਦਵਾਈ ਰੈਗੂਲਰ ਲੋ ਰੂਲਸ ਨਾਲ ਲੋ ਉਹਦੇ ਨਾਲ ਵੀ ਇਫੈਕਟ ਪੈਂਦਾ ਮਤਲਬ ਘਟੂ ਘਟ ਤਿੰਨ ਚਾਰ ਕਿਲੋ ਤੱਕ ਦਾ ਫਰਕ ਜਿਹੜਾ ਮਹੀਨੇ ਚ ਪਏਗਾ ਹੀ ਪਏਗਾ ਤੇ ਵੱਧ ਤੋਂ ਵੱਧ ਵੱਧ ਤੋਂ ਵੱਧ ਸਰ ਜੀ ਦੇਖੋ ਜੇ ਕੰਟੀਨਿਊ ਤੁਸੀਂ ਹੁਣ ਕਈ ਹੁੰਦੇ ਨੇ ਹੁਣ ਮੇਰੇ ਇੱਕ ਕਲੀਕ ਸੀ ਤੁਸੀਂ ਮੈਂ ਹਜੇ ਉਹਨਾਂ ਨੂੰ ਡੇਢ ਮਹੀਨਾ ਹੋ ਗਿਆ ਦਵਾਈ ਦਿੱਤੀ ਹੈ ਉਹਨਾਂ ਦਾ 5 ਕਿਲੋ weight ਹੋ ਗਿਆ ਡੇਢ ਮਹੀਨੇ ਹੁਣ ਉਹ ਕਹਿੰਦੇ ਨੇ ਬਸ ਮੈਨੂੰ ਬਹੁਤ ਆ ਮੈਂ ਹੋਰ ਨਹੀਂ ਖਾਣੀ ਦਵਾਈ ਕਿ ਇਹਨਾਂ ਬਹੁਤ ਹੋ ਗਿਆ ਪਰ ਡਿਪੈਂਡ ਕਰਦਾ ਕਿ ਪੇਸ਼ੈਂਟ ਕਿੰਨਾ ਸਾਡੇ ਨਾਲ ਰੈਗੂਲਰ ਚੱਲ ਰਿਹਾ ਹੈ ਮੈਡੀਸਿਨ ਕਿੰਨੀ ਕੰਟੀਨਿਊ ਖਾ ਰਿਹਾ ਉਸ ਚੀਜ਼ ਤੇ ਵੀ ਡਿਪੈਂਡ ਕਰਦਾ ਜੀ ਇਹ ਚ ਨਿਆ ਜੀ ਆਪਣਾ ਜਿਹੜਾ ਐਕਸਪੀਰੀਅੰਸ ਆਪਣਾ ਤਜਰਬਾ ਹੈ ਜਿਹੜਾ ਸਾਂਝਾ ਕਰਨ ਵਾਸਤੇ ਇੱਕ ਵਾਰ ਮੁੜ ਤੋਂ ਅਸੀਂ ਡਾਕਟਰ ਗੁਪਤਾ ਜੀ ਨਾਲ ਜੁੜਦੇ ਆਂ ਅੱਛਾ ਡਾਕਟਰ ਸਾਹਿਬ ਫਿਰ ਇੱਕ ਹੋਰ ਬੜਾ ਅਹਿਮ ਸਵਾਲ ਇਹ ਥੇ ਇਹ ਆ ਜਾਂਦਾ ਵੀ ਜਿਹੜੀਆਂ ਬੱਚੇ ਸਾਡੇ ਅੰਡਰ weight ਹੈਗੇ ਨੇ ਤੇ ਫਿਰ ਉਹਨਾਂ ਨੂੰ ਜਿਹੜਾ ਡਾਈਟ ਦਾ ਜਾਂ ਐਕਸਰਸਾਈਜ਼ ਦਾ ਜਾਂ ਫਿਰ ਉਹਨਾਂ ਦੇ ਡੇਲੀ ਰੂਟੀਨ ਦਾ ਕਿਹੜੀ ਚੀਜ਼ਾਂ ਦਾ ਉਹ ਖਿਆਲ ਰੱਖਣ ਦੇਖੋ ਸਰ ਅੱਜ ਕੱਲ ਸਭ ਤੋਂ ਜ਼ਿਆਦਾ ਕਈ ਜਿਹੜੀ ਬੱਚਿਆਂ 'ਚ ਲੇਜੀ ਬਨ ਆਇਆ ਹੋਇਆ ਹੈ ਉਹ ਲੇਜੀਪਨ ਨੂੰ ਦੂਰ ਕਰਨ ਵਾਸਤੇ ਕੋਈ ਨਾ ਕੋਈ ਕਸਰਤ ਕੋਈ ਨਾ ਕੋਈ ਆਪਣਾ ਰੁਟੀਨ ਬਣਾਉਣਾ ਸ਼ੁਰੂ ਕਰਨ ਕੋਈ ਜਿਮ ਜੁਆਇਨ ਕਰ ਲੈਣਾ ਜਾਂ ਸਵੇਰੇ ਸੈਰ ਦੇ ਉੱਤੇ ਨਿਕਲ ਜਾਣਾ ਕਿਉਂਕਿ ਜਦੋਂ ਉਹਨਾਂ ਦੀ ਬਾਡੀ 'ਚ ਚਕਾਵਟ ਹੋਏਗੀ ਤਾਂ ਉਹਨਾਂ ਦਾ ਜਿਹੜਾ ਸ਼ਰੀਰ ਹੈ ਉਹ ਹੁਣ ਆਪਣੇ ਆਪ ਮੰਗੇਗਾ ਕਿ ਮੈਨੂੰ ਕੁਝ ਖਾਣ ਨੂੰ ਦਿਓ ਜਾਂ ਮੈਨੂੰ ਕੋਈ ਅੱਛੀ ਡਾਈਟ ਦਿਓ ਤਾਂ ਜਦੋਂ ਉਹ ਸਾਡੀਆਂ ਇਹਨਾਂ ਦਵਾਈਆਂ ਦਾ ਸੇਵਨ ਸ਼ੁਰੂ ਕਰਨਗੇ ਠੀਕ ਹੈ ਤਾਂ ਸਾਡੀਆਂ ਦਵਾਈਆਂ ਦੇ ਸੇਵਨ ਦੇ ਨਾਲ ਉਹਨਾਂ ਦੇ ਸਰੀਰ ਦੇ ਵਿੱਚ ਹਰ ਇੱਕ ਤਰ੍ਹਾਂ ਦੀ ਜੋ ਘਾਟ ਹੈ ਚਾਹੇ ਉਹ ਫਾਈਬਰ ਦੀ ਹੈ ਚਾਹੇ ਉਹ ਕੈਲਸ਼ੀਅਮ ਦੀ ਹੈ ਮੈਗਨੀਸ਼ੀਅਮ ਦੀ ਹੈ ਆਇਰਨ ਦੀ ਹੈ ਤਾਂ ਉਹ ਸਾਰੀਆਂ ਚੀਜ਼ਾਂ ਇਹ ਪੂਰੀਆਂ ਕਰੇਗਾ ਬੱਚੇ ਨੂੰ ਭੁੱਖ ਲੱਗੇਗੀ ਬੱਚੇ ਦਾ ਆਪਣੇ ਆਪ ਜਿਹੜਾ weight ਨਹੀਂ ਵਧ ਰਿਹਾ ਸੀਗਾ ਉਹ weight ਵੀ ਵਧੇਗਾ ਔਰ ਸਭ ਤੋਂ ਵੱਡੀ ਗੱਲ ਸਾਡੇ ਕੋਲੇ ਕਈ ਪੇਸ਼ੈਂਟਾਂ ਦੀ ਕੀ ਕੁਐਰੀ ਹੁੰਦੀ ਹੈ ਡਾਕਟਰ ਸਾਹਿਬ ਮੰਨੇ ਨਾ ਕਿਸੇ ਥਾਂ ਤੋਂ ਦਵਾਈ ਖਾਦੀ ਸੀਗੀ ਮੇਰਾ weight ਵੱਧ ਗਿਆ ਲੇਕਿਨ ਜਦੋਂ ਮੈਂ ਦਵਾਈ ਛੱਡੀ ਮੇਰਾ weight ਫੇਰ ਉੱਥੇ ਆ ਗਿਆ ਜਿੱਥੇ ਮੈਂ ਸ਼ੁਰੂ ਕੀਤਾ ਸੀਗਾ ਤਾਂ ਸਾਡੀ ਇਹਨਾਂ ਦਵਾਈਆਂ ਦੇ ਨਾਲ ਅਸੀਂ ਹੁਣ ਤੱਕ ਜੋ ਵੀ ਸਾਡਾ ਐਕਸਪੀਰੀਅੰਸ ਰਿਹਾ ਹੈ ਉਹਦੇ ਨਾਲ ਅਸੀਂ ਪੇਸ਼ੈਂਟ ਨੂੰ ਇਹ ਕਹਿ ਕੇ ਚੱਲਦੇ ਹਾਂ ਵੀ ਜੋ ਵੀ ਤੁਸੀਂ weight gain ਕਰਨਾ ਹੈ ਉਸ ਤੋਂ 2 ਕਿਲੋ ਵੱਧ ਕਰਕੇ ਚੱਲੀਓ ਠੀਕ ਹੈ 2 ਕਿਲੋ ਤੱਕ ਬੈਕ ਆ ਸਕਦਾ ਹੈ ਮਤਲਬ ਇਹ ਹੈ ਕਿ ਅਗਰ ਕਿਸੇ ਨੇ ਆਪਣਾ ਵਜ਼ਨ 7 ਕਿਲੋ 5 ਕਿਲੋ ਵਧਾਣਾ ਹੈ ਤਾਂ ਉਹਨੂੰ ਆਪਣਾ ਵਜ਼ਨ 7 ਕਿਲੋ ਤੱਕ ਲੈ ਕੇ ਜਾਣਾ ਪਊਗਾ 6-7 ਕਿਲੋ ਤੱਕ ਉਹਨੂੰ ਲੈ ਕੇ ਜਾਣਾ ਚਾਹੀਦਾ ਤਾਂ ਕਿ ਜਦੋਂ ਸਾਡੀ ਉਹ ਦਵਾਈ ਛੱਡੇ ਤਾਂ ਉਹਨੂੰ 5 ਕਿਲੋ ਦਾ ਜਿਹੜਾ ਰਿਜ਼ਲਟ ਹੈ ਉਹ ਮਿਲ ਜਵੇ ਹਾਂਜੀ ਜੀ ਜੀ अच्छा एते फिटर साहब ਤੁਹਾਡੇ ਕੋਲ ਕਿਹੜੇ ਨੁਸਖੇ ਫਾਰਮੂਲੇ ਨੇ ਤੁਸੀਂ ਕਹਿ ਰਹੇ ਹੋ ਵੀ ਤੁਹਾਡੀ ਦਵਾਈ ਹੈ ਕਿਹੜੇ ਫਾਰਮੂਲੇ ਨੇ ਤੁਹਾਡੇ ਸਰ ਦੇਖੋ ਸਾਡੀ ਇਹ ਦਵਾਈ ਆਂਦੀ ਹੈਗੀ ਆ ਇਸ ਤਰ੍ਹਾਂ ਅਸੀਂ ਇਹ ਨਾ ਪੂੜੀਆਂ ਦੇ ਵਿੱਚ ਦਵਾਈ ਦਿੰਦੇ ਕਿਉਂਕਿ ਇੱਕ ਡੋਜ਼ ਦੀ ਮੈਜ਼ਰਮੈਂਟ ਦਾ ਨਾਲ ਜ਼ਰੂਰੀ ਹੁੰਦੀ ਹੈ ਵੀ ਤਾਂ ਕਿ ਡੋਜ਼ ਘੱਟ ਵੱਧ ਨਾ ਜਾਵੇ ਤਾਂ ਅਸੀਂ ਇਹਨਾਂ ਨੂੰ ਪੂੜੀਆਂ ਦੇ ਵਿੱਚ ਇੱਕ ਡੋਜ਼ ਬਣਾ ਕੇ ਰੱਖੀ ਹੈ ਕੀ ਜੀ ਸਰ ਇਹਦੇ ਵਿੱਚ ਜੜੀਆਂ ਵੀ ਜੜੀਆਂ ਬੁੱਟੀਆਂ ਦਾ ਹੀ ਮਿਸ਼ਰਣ ਹੁੰਦਾ ਹੈ ਮੈਂ ਦੇਖੋ ਤੁਹਾਨੂੰ ਇੱਕ ਪੂੜੀ ਖੋਲ ਕੇ ਵੀ ਦਿਖਾ ਦਿੰਦਾ ਔਰ ਇਹਦਾ ਕੋਈ ਐਸਾ ਟੇਸਟ ਨਹੀਂ ਆ ਵੀ ਇਹਨੂੰ ਕੋਈ ਖਾ ਨਹੀਂ ਸਕਦਾ ਹੈਗਾ ਆ ਦੇਖੋ ਜੀ ਇਹਦੇ ਵਿੱਚ ਜਿਹੜੀ ਹੈਗੀ ਆ ਇਹ ਆ ਇੱਕ ਪੁੜੀ ਦੇ ਵਿੱਚ ਆ ਇੰਨਾ ਜਿਹੜਾ ਹੈਗਾ ਅਸੀਂ ਇਹ ਮਟੀਰੀਅਲ ਪਾਇਆ ਹੈ ਇਸ ਨੂੰ ਤੁਸੀਂ ਸਵੇਰ ਸ਼ਾਮ ਦੋ ਟਾਈਮ ਲੈਣਾ ਕੋਸੇ ਦੁੱਧ ਦੇ ਨਾਲ ਠੀਕ ਹੈ ਠੀਕ ਹੈ ਤੇ ਨਾਲ ਅਸੀਂ ਇਹ ਇੱਕ ਮੈਡੀਸਨ ਦੰਨੇ ਆ ਗੁਲਾਬੋ ਗੁਲਾਬੋ ਇਹ ਮੈਡੀਸਨ ਵੀ ਤੁਸੀਂ ਨਾਲ ਸਵੇਰ ਸ਼ਾਮ ਖਾਣੀ ਹੈ ਇਹਦਾ ਫੰਕਸ਼ਨ ਕੀ ਹੈ ਇਹ ਲੀਵਰ ਨੂੰ ਤੰਦਰੁਸਤ ਕਰਦੀ ਹੈ ਕਿਉਂਕਿ ਆਮ ਤੌਰ ਦੇ ਉੱਤੇ ਜਦੋਂ ਆਪਣਾ ਲੀਵਰ ਪ੍ਰੋਪਰ ਤਰੀਕੇ ਨਾਲ ਵਰਕ ਨਹੀਂ ਕਰਦਾ ਨਾ ਤਾ ਕਰਕੇ ਵੀ ਆਪਾਂ ਨੂੰ ਬਹੁਤ ਦਿੱਕਤਾਂ ਦਿੰਦੀਆਂ ਨੇ ਤਾਂ ਇਹ ਲੀਵਰ ਨੂੰ ਸਟਰੋਂਗ ਕਰਦੀ ਹੈ ਉਹਨੂੰ ਪ੍ਰੋਪਰ ਸ਼ਕਤੀ ਦਿੰਦੀ ਹੈ ਤਾਂ ਕਿ ਜਿਹੜਾ ਲੀਵਰ ਆ ਆਪਣੀ ਬੋਡੀ ਨੂੰ ਜਿਹੜੀ ਹਰ ਇੱਕ ਤਰ੍ਹਾਂ ਦਾ ਜਿਹੜਾ ਰਸ ਬਣਾ ਕੇ ਦਿੰਦਾ ਹੈ ਜੋ ਵੀ ਆਪਾਂ ਖਾਂਦੇ ਆ ਤਾਂ ਉਹ ਆਪਣੀ ਬੋਡੀ ਦੇ ਉੱਤੇ ਜਿਹੜਾ ਹੈਗਾ ਉਹਦੀ ਜਿਹੜੀ ਆਪਾਂ ਕਹਿੰਦੇ ਨਾ ਖਾਇਆ ਪੀਆ ਨਹੀਂ ਲੱਗਦਾ ਤਾਂ ਸਾਡੀ ਦਵਾਈ ਦੇ ਨਾਲ ਬੰਦੇ ਨੂੰ ਖਾਣਾ ਪੀਣਾ ਜਿਹੜਾ ਉਹ ਖਾਏਗਾ ਲੱਗਣਾ ਸ਼ੁਰੂ ਹੋ ਜਾਣਾ ਹਾਂਜੀ ਮਤਲਬ ਇਹ ਹੈਗਾ ਜੀ ਉਹ ਕਈਆਂ ਨੂੰ ਤਾਂ ਫਿਰ ਜਿਹੜਾ ਪਾਣੀ ਵੀ ਹੈ ਜੀ ਉਹ ਕਹਿੰਦੇ ਸਾਨੂੰ ਤਾਂ ਘੀਂ ਵਾਂਗੂ ਲੱਗੇ ਜਾਂਦਾ ਕਈ ਕਹਿੰਦੇ ਸਾਨੂੰ ਘੀਂ ਵੀ ਪਾਣੀ ਵਾਂਗੂ ਨਹੀਂ ਲੱਗਦਾ ਬਿਲਕੁਲ ਜੀ ਹੈਗੇ ਸਾਡੇ ਕੋਲੇ ਐਸੇ ਪੇਸ਼ੈਂਟ ਜਿਹੜੇ ਆਉਂਦੇ ਆ ਵੀ ਡਾਕਟਰ ਸਾਹਿਬ ਮੈਂ ਤਾਂ ਘੀ ਲੋਕੀ ਕਹਿੰਦੇ ਆ ਜੀ ਸਾਨੂੰ ਤਾਂ ਜੇ ਘੀ ਨਾਲ ਵੀ ਪਿਆ ਹੋਵੇ ਤਾਂ ਵੀ ਲੱਗ ਜਾਂਦਾ ਅਸੀਂ ਨਾਲ ਵੀ ਖਾਈਏ ਤੇ ਉਹ ਕਹਿੰਦੇ ਜੀ ਅਸੀਂ ਆਪਣੀ ਸਬ ਇਹ ਵੀ ਚੀਜ਼ ਅਸੀਂ ਬਿਨਾ ਘੋਤੋਂ ਨਹੀਂ ਖਾਂਦੇ ਲੇਕਿਨ ਫਿਰ ਵੀ ਅਸੀਂ ਕਾਂਗੜੀ ਪਹਿਲਵਾਨ ਪਏ ਆ ਕਈਆਂ ਦਾ ਮੂੰਹ ਐ ਹੋ ਜਾਂਦਾ ਜਿਹੜੇ ਪਿਚਕੇ ਆ ਐ ਹੋ ਜਾਂਦਾ ਲੇਕਿਨ ਸਾਡੀ ਦੁਆ ਮਤਲਬ ਪਿਚਕੀਆਂ ਵੀ ਬੜੀਆਂ ਬੁਰੀਆਂ ਲੱਗਦੀਆਂ ਨੇ ਜੀ ਬੁਰੀਆਂ ਲੱਗਦੀ ਨਹੀਂ ਬਸ ਲੱਗਦੀ ਤੇ ਉਹਨਾਂ ਦੇ ਨਾਮ ਵੀ ਤਾਂ ਰੱਖੇ ਜਾਂਦੇ ਆ ਨਾ ਜੀ ਹਾਂ ਜੀ ਤਾਂ ਉਹ ਉਹਨਾਂ ਨਾਮਾਂ ਤੋਂ ਬਚਣ ਵਾਸਤੇ ਜਿਵੇਂ ਹੁਣ ਤੁਸੀਂ ਸਾਡੀ ਕੁੜੀ ਨੇ ਖੁਦ ਕਿਹਾ ਵੀ ਮੈਨੂੰ ਸੁੱਕੀ ਲੱਕੜੀ ਕਹਿੰਦੇ ਸੀਗੇ ਔਰ ਇਹ ਬਿਲਕੁਲ ਸਹੀ ਗੱਲ ਹੈ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਜੋ ਵੀ ਤੁਹਾਨੂੰ ਇਹਨੇ ਗੱਲ ਕਹੀ ਹੈ ਬਿਲਕੁਲ ਸਹੀ ਹੈ ਵੀ ਇਹ ਸਾਡੇ ਕੋਲ ਜਦੋਂ ਆਈ ਸੀ ਬਿਲਕੁਲ ਪਤਲੀ ਸੀਗੀ ਸਾਨੂੰ ਖੁਦ ਲੱਗਦਾ ਸੀਗਾ ਵੀ ਇਹ ਇੰਨੀ ਪਤਲੀ ਹੈ ਵੀ ਇਹ ਕਿਵੇਂ ਕੰਮ ਕਰੂਗੀ ਸਾਡੇ ਕੋਲੇ ਵੀ ਉਹਰੇ ਤਾਂ ਸਾਰਾ ਦਿਨ ਪੇਸ਼ੈਂਟ ਨਾਲ ਵੀ ਗੱਲ ਕਰਨੀ ਹੈ ਹੋਰ ਕਰਨਾ ਫਿਰ ਇਹ ਕਹਿੰਦੀ ਜੀ ਮੈਨੂੰ ਵੀ ਡਾਕਟਰ ਸਾਹਿਬ ਦਵਾਈ ਦਿਓ ਜਦੋਂ ਤੁਸੀਂ ਹੋਰਾਂ ਨੂੰ ਦੇ ਰਹੇ ਹੋ ਔਰ ਅੱਜ ਰੱਬ ਦੀ ਦੁਆ ਹੈਗੀ ਹੈ जी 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 अच्छा ਤੇ ਫਿਰ ਡਾਕਟਰ ਸਾਹਿਬ ਜਿਨ੍ਹਾਂ ਨਾਲ ਇਹ ਨੁਸਕੇ ਫਾਰਮੂਲੇ ਨਹੀਂ ਟਰਾਈ ਕਰਨੇ ਤੁਹਾਡੇ ਕੋਲੋਂ ਜਾਂ ਕੋਈ ਮੈਡੀਸਨ ਵਗੈਰਾ ਨਹੀਂ ਵੀ ਲੈ ਸਕਦਾ ਕਹਿੰਦੇ ਨੇ ਇਸ ਦਾ ਘਰੀ ਸਾਨੂੰ ਤਾਂ ਕੋਈ ਨੁਸਕਾ ਟੋਟਕਾ ਦਿਓ ਫਿਰ ਕਿਹੜਾ ਨੁਸਕਾ ਟੋਟਕਾ ਤੁਸੀਂ ਦੁੱਧ ਵੀ ਰੱਖਿਆ ਤੇ ਤੇ ਕਿਸ਼ਮਿਸ਼ ਵੀ ਰੱਖੀ ਹਾਂ ਸਰ ਦੇਖੋ ਬੜਾ ਸਿੰਪਲ ਜਿਹਾ ਨੁਕਸਾ ਹੈ ਇਹ ਵੀ ਆਪਣੇ ਘਰਾਂ ਦੇ ਵਿੱਚ ਆਮ ਮਿਲ ਜਾਂਦਾ ਹੈਗਾ ਇਹ ਅਸੀਂ ਕਿਸ਼ਮਿਸ਼ ਹੈਗੀ ਹੈ ਠੀਕ ਹੈ ਠੀਕ ਹੈ ਜੀ ਇਹ ਕਿਸ਼ਮਿਸ਼ ਦਾ ਆਪਾਂ ਨੇ ਕੀ ਕਰਨਾ ਹੈ 10 ਜਾਂ 15 12 ਕਿਸ਼ਮਿਸ਼ ਲੈ ਲਓ ਜ਼ੋਰ ਨਾਲ 12 ਕਿਸ਼ਮਿਸ਼ ਨੂੰ ਤੁਸੀਂ 3 ਜਾਂ 4 ਘੰਟੇ ਪਹਿਲਾਂ ਪਾਣੀ 'ਚ ਭਿਓ ਕੇ ਰੱਖ ਦੋ ਸ਼ਾਮ ਦੇ ਨੂੰ ਤੁਸੀਂ ਐ ਮੰਨ ਕੇ ਚੱਲੋ ਕਿ 5:00 ਵਜੇ ਭਿਓ ਦੋ ਠੀਕ ਹੈ ਸ਼ਾਮ ਨੂੰ 5:00 ਵਜੇ ਭਿਉਣ ਤੋਂ ਬਾਅਦ ਤੁਸੀਂ 4 ਘੰਟੇ ਬਾਅਦ ਯਾਨੀ ਕਿ 9:00 ਵਜੇ ਬਾਅਦ ਤੁਸੀਂ ਇੱਕ ਗਲਾਸ ਦੁੱਧ ਲੈਣਾ ਹੈ ਠੀਕ ਹੈ ਉਸ ਨੂੰ ਉਹ ਕਿਸ਼ਮਿਸ਼ ਪਾਣੀ 'ਚੋਂ ਕੱਢ ਕੇ ਦੁੱਧ 'ਚ ਪਾ ਦੇਣੀ ਹੈ ਠੀਕ ਹੈ ਦੁੱਧ ਨੂੰ ਫਿਰ ਤੁਸੀਂ ਕਰਨਾ ਬੋਇਲ ਬੋਇਲ ਕਰਨ ਤੋਂ ਬਾਅਦ ਤੁਸੀਂ ਜਦੋਂ ਉਸ ਨੂੰ ਥੋੜੀ ਦੇਰ ਰੱਖ ਦੋਗੇ ਠੰਡਾ ਹੋ ਜਾਏਗਾ। ਠੀਕ ਹੈ। ਉਹਨਾਂ ਨੂੰ ਠੰਡਾ ਕਰ ਲਓ ਜਿੰਨਾ ਕੋ ਪੀਣ ਯੋਗ ਆ ਰਹੇ ਜੇ। ਤਾਂ ਉਸ ਨੂੰ ਤੁਸੀਂ ਦੁੱਧ ਨੂੰ ਪੀ ਲਓ। ਜਿਹੜੀਆਂ ਉਹਦੇ ਵਿੱਚ ਤੁਸੀਂ ਕਿਸਮਿਸ ਪਾਈਆਂ ਉਹ ਉਹਨਾਂ ਨੂੰ ਤੁਸੀਂ ਚਬ ਕੇ ਖਾ ਲਓ ਤੇ ਸੋ ਜਾਓ। ਅੱਛਾ। ਥੋੜੀ ਦਿਨਾਂ ਦੇ ਵਿੱਚ ਤੁਹਾਨੂੰ ਆਪਣੀ ਬਾਡੀ ਦੇ ਵਿੱਚ ਚੇਂਜ ਦਿਖਣਾ ਸ਼ੁਰੂ ਹੋਏਗਾ। ਤੇ ਤੁਹਾਡੀ ਜਿਹੜੀ ਸਿਹਤ ਹੈ ਜਾਂ ਤੁਹਾਡੇ ਵਿੱਚ ਜਿੰਨੀ ਵੀ ਕੋਈ ਕਮਜ਼ੋਰੀ ਨਜ਼ਰ ਆ ਰਹੀ ਹੈ ਤਾਂ ਤੁਹਾਨੂੰ ਆਪਣੇ ਆਪ ਉਹਦੇ ਵਿੱਚ ਜਿਹੜੀ ਇੰਪਰੂਵਮੈਂਟ ਹੈ ਉਹ ਨਜ਼ਰ ਆਣੀ ਸ਼ੁਰੂ ਹੋ ਜਾਏਗੀ। ਮਤਲਬ ਤੁਹਾਡੇ ਨੁਸਖੇ ਨਾਲ ਅਸੀਂ ਇਹ ਕਹਿ ਸਕਦੇ ਹਾਂ ਫਿਰ ਵੀ ਸੌਂਦੇ-ਸੌਂਦੇ ਵਜ਼ਨ ਵਧੇਗਾ। ਬਿਲਕੁਲ ਵਧੇਗਾ ਜੀ। ਜਿਨ੍ਹਾਂ ਨੂੰ ਪਾਣੀ ਲੱਗਦਾ ਉਹਨਾਂ ਨੂੰ ਸੌਂਦੇ-ਸੌਂਦੇ ਹੀ ਲੱਗਦਾ ਹੈ ਤਾਂ ਸਾਡੀ ਦਵਾਈ ਵੀ ਸੌਂਦੇ-ਸੌਂਦੇ ਲੱਗੂਗੀ ਸਾਡਾ ਨੁਸਕਾ ਵੀ ਸੌਂਦੇ-ਸੌਂਦੇ ਲੱਗੂਗਾ। ਜੀ ਜੀ ਜੀ। ਅੱਛਾ ਤੇ ਡਾਕਟਰ ਸਾਹਿਬ ਫਿਰ ਇੱਕ ਹੋਰ ਬੜਾਈ ਕ अहम ਸਵਾਲ ਮੈਨੂੰ ਲੱਗਦਾ ਕਿ ਲਾਸਟੇ ਜੰਦ ਜੰਦ ਜਿਹੜਾ ਗੱਲਬਾ ਜਿਹੜਾ ਦੁੱਧ ਹੈਗਾ ਜੀ ਬਹੁਤ ਸਾਰੇ ਵੈਦ ਹਕੀਮ ਦੁੱਧ ਨੂੰ ਮਨਾ ਕਰਦੇ ਨੇ ਜੀ ਤੁਸੀਂ ਕਹਿੰਦੇ ਹੋ ਵੀ ਦੁੱਧ ਨਾਲ ਵਜ਼ਨ ਵਧੂਗਾ ਸਰ ਦੇਖੋ ਸਾਡੇ ਗ੍ਰੰਥਾਂ ਦੇ ਵਿੱਚ ਜਿਵੇਂ ਆਪਸੀਂ ਤਨਵੰਤਰੀ ਜੀ ਸਾਡੇ ਹੈਗੇ ਨੇ ਭਗਵਾਨ ਤਾਂ ਆਯੁਰਵੇਦਾਂ ਦੇ ਸਭ ਤੋਂ ਵੱਡੇ ਹੈਗੇ ਨੇ ਤਾਂ ਉਹਨਾਂ ਨੇ ਵੀ ਇਸ ਚੀਜ਼ ਨੂੰ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜਾ ਦੁੱਧ ਹੈ ਉਹ ਰਾਤ ਨੂੰ ਜਿਹੜੇ ਆਪਣੇ ਐਂਜ਼ਾਈਮ ਹੁੰਦੇ ਆ ਉਹਨਾਂ ਦੇ ਉੱਤੇ ਪੂਰੀ ਤਰ੍ਹਾਂ ਵਰਕ ਕਰਦਾ ਹੈ ਤਾਂ ਉਹਨਾਂ ਨੂੰ ਖੋਲ ਦਿੰਦਾ ਹੈ ਤਾਂ ਆਪਾਂ ਜੋ ਵੀ ਦੁੱਧ ਪੀਵਾਂਗੇ ਉਹ ਪਚੇਗਾ ਮਤਲਬ ਰਾਤ ਨੂੰ ਜਿਹੜਾ ਪੀਵਾਂ ਰਾਤ ਨੂੰ ਜਿਹੜਾ ਪਾਵਾਂਗੇ ਉਹ ਪਚੇਗਾ ਤਾਂ ਜਦੋਂ ਦੁੱਧ ਪਚੇਗਾ ਤਾਂ ਉਹ ਆਪਣੇ ਸਰੀਰ ਨੂੰ ਲੱਗੇਗਾ ਕਿਉਂਕਿ ਜਿਹੜੀ ਚੀਜ਼ ਆਪਣੇ ਸਰੀਰ ਚ ਪੱਚਦੀ ਹੈ ਉਹੀ ਆਪਣੇ ਸਰੀਰ ਨੂੰ ਪੋਸ਼ਣ ਦਿੰਦੀ ਹੈ ਜਿਹੜੀ ਚੀਜ਼ ਆਪਣੇ ਸਰੀਰ ਚ ਨਹੀਂ ਪੱਚਦੀ ਉਹ ਆਪਾਂ ਨੂੰ ਉਲਟਾ ਨੁਕਸਾਨ ਕਰਦੀ ਹੈ ਤਾਂ ਇਸ ਕਰਕੇ ਇਹ ਇੰਜਾਈਮ ਨੂੰ ਜਦੋਂ ਆਪਾਂ ਨੂੰ ਉਹ ਫਾਇਦਾ ਕਰੇਗਾ ਪਚਣਗੇ ਜਦੋਂ ਤਾਂ ਆਪਾਂ ਨੂੰ ਇਹਦਾ ਜਿਹੜਾ weight ਵੀ ਹੈ ਔਰ ਆਪਣੀ ਜਿੰਨੀ ਵੀ ਸਰੀਰ ਚ ਵਿਕਾਰ ਨੇ ਉਹ ਦੂਰ ਹੁੰਦੇ ਜਾਣਗੇ ਚਲੋ ਬਹੁਤ ਬਹੁਤ ਸ਼ੁਕਰੀਆ ਜੀ ਆਪਣਾ ਨੁਸਖਾ ਫਾਰਮੂਲਾ ਦੇਣ ਵਾਸਤੇ ਅੱਛਾ ਡਾਕਟਰ ਸਾਹਿਬ ਫਿਰ ਸਾਨੂੰ ਇਹ ਦੱਸ ਦਿਓ ਵੀ ਅਗਰ ਕਿਸੇ ਨੇ ਜਿਹਦਾ ਵਜ਼ਨ ਨਾ ਵੱਧ ਹੋਵੇ ਕਹਿੰਦੇ ਜੀ ਸਾਨੂੰ ਦੁੱਧ ਛੱਡੋ ਜਿੱਦਾਂ ਦੁੱਧ ਦੇ ਟੈਂਕਰਾਂ ਦੇ ਟੈਂਕਰ ਪੀ ਗਏ ਦਾਖਾਂ ਸੌਂਗੀ ਜਿਹੜੇ ਨੂੰ ਅਸੀਂ ਕਿਸ਼ਮਿਸ਼ ਵੀ ਕਹਿੰਦੇ ਨੇ ਵੀ ਇਹ ਵੀ ਨੁਸਖਾ ਸੀ ਅਪਣਾ ਕੇ ਦੇਖ ਲਿਆ ਸਾਡੀ ਗੱਲ ਬਣੀ ਨਹੀਂ ਫਿਰ ਉਹ ਉਹ ਤੁਹਾਡੇ ਤੱਕ ਕਿਵੇਂ ਗੱਲਬਾਤ ਕਰਕੇ ਆਪਣਾ ਵਜ਼ਨ ਤੁਸੀਂ ਕਹਿ ਰਹੇ ਵੀ ਘਟੋ ਘਟ 3 ਤੋਂ 4 ਕਿਲੋ ਤਾਂ ਵਧ ਨਹੀਂ ਵਧਣਾ ਸਰ ਦੇਖੋ ਹੁਣ ਤੱਕ ਸਾਡੇ ਕੋਲੇ ਜਿੰਨੇ ਵੀ ਪੇਸ਼ੈਂਟ ਆਏ ਨੇ ਜਿਵੇਂ ਸਾਡੀ ਗੁੜੀਆਂ ਨੇ ਵੀ ਤੁਹਾਨੂੰ ਦੱਸਿਆ ਹੈ ਹਰ ਇੱਕ ਪੇਸ਼ੈਂ ਸ਼ਰਤ ਕੀ ਹੈ ਵੀ ਸਾਡੇ ਤਰੀਕੇ ਨਾਲ ਦਵਾਈ ਦਾ ਇਸਤੇਮਾਲ ਕਰਨਾ ਜੋ ਅਸੀਂ ਦੱਸਾਂਗੇ ਕਿਉਂਕਿ ਦੇਖੋ ਦਵਾਈ ਨੂੰ ਤੁਸੀਂ ਸਾਡੇ ਕੋਲੋਂ ਲੈ ਕੇ ਘਰੇ ਲਿਜਾ ਕੇ ਰੱਖ ਲਈ ਜਾਂ ਉਹਨੂੰ ਸਹੀ ਤਰੀਕੇ ਨਾਲ ਸੇਵਨ ਨਹੀਂ ਕਰ ਰਹੇ ਤਾਂ ਉਹਦਾ ਉਹਨਾਂ ਆਪ ਨੂੰ ਬੈਨੀਫਿਟ ਨਹੀਂ ਮਿਲਣਾ ਜੇਕਰ ਤੁਸੀਂ ਸਾਡੇ ਕਹੇ ਦੇ ਅਨੁਸਾਰ ਸਾਡੀ ਦਵਾਈ ਦਾ ਸੇਵਨ ਕਰਦੇ ਹੋ ਤਰੀਕੇ ਨਾਲ ਤਾਂ ਤੁਹਾਡਾ ਜਰੀਰ ਹੈ ਵਜ਼ਨ ਹੈ 3 ਤੋਂ 4 ਕਿਲੋ ਵਧੇਗਾ ਵੀ ਔਰ ਤੁਹਾਨੂੰ ਸਾਡੀ ਦਵਾਈ ਦਾ ਬੈਨੀਫਿਟ ਵੀ ਜ਼ਰੂਰ ਦਿਖੇਗਾ ਜੀ ਜੀ ਮਤਲਬ ਕੁਲ ਮਿਲਾ ਕੇ ਤੁਹਾਡੇ ਕੋਲ ਦਵਾਈ ਜਿਸ ਦਿਨ ਬੰਦਾ ਲੈ ਗਿਆ ਉਸ ਤੋਂ ਬਾਅਦ ਉਹ ਦਰਜੀ ਨੂੰ ਨਾਪ ਵੀ ਦੇ ਕੇ ਆਵੇ ਕਿਉਂਕਿ ਕੱਪੜੇ ਫਿਰ ਉਹਦੇ ਟਾਈਟ ਹੋਣ ਵਾਲੇ ਨੇ ਬਿਲਕੁਲ ਜੀ ਬਿਲਕੁਲ ਅਸੀਂ ਜਦੋਂ ਵੀ ਸਾਡੇ ਕੋਲੇ ਕੋਈ ਪੇਸ਼ੈਂਟ ਹੋਰੇ ਆ ਕੇ ਦਵਾਈ ਲੈਂਦਾ ਅਸੀਂ ਪਹਿਲਾਂ ਉਹਦਾ weight check ਕਰਦੇ ਆਂ ਜਦੋਂ ਮਹੀਨੇ ਬਾਅਦ ਦੁਬਾਰਾ ਆਂਦਾ ਤਾਂ ਅਸੀਂ ਦੁਬਾਰਾ weight check ਕਰਦੇ ਆਂ ਤਾਂ ਤੁਸੀਂ ਯਕੀਨ ਮੰਨੋਗੇ 3 ਕਿਲੋ ਤੋਂ 5 ਕਿਲੋ ਦੇ ਵਿੱਚ ਕੋਈ ਵੀ ਫਿਗਰ ਹੋ ਸਕਦੀ ਹੈ ਤਾਂ ਉਹਦਾ ਵਧਿਆ ਵਾ ਹੁੰਦਾ ਔਰ ਪੇਸ਼ੈਂਟ ਦੇ ਮੂੰਹ ਦੇ ਉੱਤੇ ਖੁਸ਼ੀ ਹੁੰਦੀ ਹੈ ਔਰ ਉਹਦੇ ਉੱਤੇ ਨੂਰ ਹੁੰਦਾ ਵੀ ਹਾਂਜੀ ਡਾਕਟਰ ਸਾਹਿਬ ਮੈਨੂੰ ਤੁਹਾਡੀ ਦਵਾਈ ਨਾਲ ਵਾਕਈ ਬਹੁਤ ਫਾਇਦਾ ਜ਼ਿਕਰਿਆ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ ਸੁਏਸ ਹਨ ਡਾਕਟਰ ਗੁਪਤਾ ਪਟਿਆਲ ਵੀ ਵੈਦ ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਦੁੱਧ ਅਤੇ ਦਾਖਾਂ ਦਾ ਇਸਤੇਮਾਲ ਕਰਕੇ ਕਸ਼ਮਿਸ਼ ਦਾ ਇਸਤੇਮਾਲ ਕਰਕੇ ਆਪਣੇ ਵਜ਼ਨ ਨੂੰ ਬੈਲੈਂਸ ਕਰ ਸਕਦੇ ਹਾਂ ਜਿਨ੍ਹਾਂ ਦਾ ਅੰਡਰ ਵਜ਼ਨ ਮਤਲਬ ਅੰਡਰ weight ਹੈਗਾ ਉਹ ਆਪਣਾ ਵਜ਼ਨ ਆਪਣੀਆਂ ਜਿਹੜੇ ਸਾਡੀਆਂ ਕੁੜੀਆਂ ਸਾਡੇ ਭਰਾ ਜਿਹੜੇ ਉਹ ਵਧਾ ਸਕਦੇ ਨੇ ਮਹਿੰਗੇ ਮਹਿੰਗੇ ਨੁਸਖੇ ਮਹਿੰਗੇ ਮਹਿੰਗੇ ਪ੍ਰੋਡਕਟ ਲੈਣ ਦੀ ਜ਼ਰੂਰਤ ਨਹੀਂ ਡਾਕਟਰ ਸਾਹਿਬ ਮੁਤਾਬਕ ਉਹਨਾਂ ਦਾ ਕਹਿੰਦਾ ਕਿ ਦੁੱਧ ਨਾਲ ਹੀ ਦਾਖਾਂ ਨਾਲ ਹੀ ਉਹਨਾਂ ਦਾ ਜਿਹੜਾ ਕੰਮ ਹੈ ਉਹ ਵਜ਼ਨ ਵਧਣ ਵਾਲਾ ਚੱਲ ਸਕਦਾ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਗੁਪਤਾ ਜੀ ਦਾ ਪਟੇਲ ਵੀਰ ਜੀ ਦਾ ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ ਫਿਰ ਵੀ ਮੇਰੀ ਸਲਾਹ ਤੁਹਾਨੂੰ ਇਹ ਹੋਏ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ ਵੈਦ ਹਕੀਮ ਡਾਕਟਰ ਨਾਲ ਤੁਸੀਂ ਸਲਾਹ ਹੈ ਜਿਹੜੀ ਉਹ ਜ਼ਰੂਰ ਕਰਨੀ ਹੈ ਉਹਦੀ ਅੰਡਰ ਕੇਅਰ ਦੇ ਵਿੱਚ ਹੀ ਇਦਾਂ ਦੇ ਨੁਸਖੇ ਫਾਰਮੂਲੇ ਤੁਸੀਂ ਇਸਤੇਮਾਲ ਕਰਨੇ ਨੇ ਧੰਨਵਾਦ